Tiwana Radio ਦੇ ਸਤਿਕਾਰਯੋਗ ਸਰੋਤਿਓ, ਕਬੂਤਰਾਂ ਦੀ ਉਡਾਨ ਚੰਗਾ ਹੈ, ਸ਼ੌਕ ਦੇ ਕਬੂਤਰ ਉਡਾਉਣੇ ਚੰਗੀ ਗੱਲ ਹੈ, ਪਰ ਇਸ ਦੌਰਾਨ 3 ਮਹੀਨਿਆਂ 'ਚ 43,000 ਕਬੂਤਰ ਅਮੈਰਿਕਾ ਪਹੁੰਚ ਗਏ ਨੇ। ਮਜਬੂਰੀ ਹੈ, ਕੋਈ ਸ਼ੌਕ ਨੂੰ ਘਰ ਛੱਡ ਕੇ ਨਹੀਂ ਜਾਂਦਾ। ਦੇਸ਼ ਦੀ ਅੱਧੀ, ਪ੍ਰਦੇਸ਼ ਦੀ ਸਾਰੀ ਬਰਾਬਰ ਹੁੰਦੀ ਹੈ। ਪਹਾੜ ਤੇ ਪ੍ਰਦੇਸ਼ ਦੂਰੋਂ ਸੋਹਣੇ ਲੱਗਦੇ ਹੈ, ਪਰ ਕਿਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ, ਕਿਵੇਂ ਜੰਗਲਾਂ ਦੇ ਵਿੱਚ, ਕਿਵੇਂ ਮੈਕਸੀਕੋ ਦੇ ਵਿੱਚ ਆ ਭੌਰਾ ਹੋਰਾਂ ਨੇ ਰਿਪੋਰਟ ਪਿਛਲੇ ਦਿਨੀ ਅਸ਼ੋਕ ਭੌਰਾ ਜੀ ਨੇ ਛਾਪੀ ਹੈ ਕਿ ਕਿਵੇਂ ਗੈਰ ਕਾਨੂੰਨੀ ਪ੍ਰਵਾਸ ਦੇ ਵਿੱਚ ਜਾਣ ਵਾਲੀਆਂ ਔਰਤਾਂ ਦੇ ਬਲਾਤਕਾਰ ਤੱਕ ਹੋ ਜਾਂਦੇ ਨੇ, ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ, ਡੌਂਕੀ ਲਾਉਣੀ ਸੁਖਾਲੀ ਨਹੀਂ ਹੈ। ਸੋ ਜਾਨਲੇਵਾ ਬਾਰਡਰ ਦੀਆਂ ਰਿਕਾਰਡ ਐਂਟਰੀਆਂ ਹੋ ਰਹੀਆਂ ਨੇ, ਨਿਯਮ ਸਖਤ ਹੋਣਗੇ। 2024 ਮਾਰਚ ਦੇ ਮਹੀਨੇ ਤੱਕ 3 ਮਹੀਨਿਆਂ ਦੇ ਵਿੱਚ ਇਹ ਜਿਹੜਾ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ 43,152 ਭਾਰਤੀ ਬਾਰਡਰ ਟੱਪ ਕੇ ਅਮੈਰਿਕਾ ਪਹੁੰਚ ਚੁੱਕੇ ਨੇ। ਜਿਹੜੇ ਰਾਹਾਂ 'ਚ ਖੱਪ ਗਏ ਉਹਨਾਂ ਦਾ ਪਤਾ ਨਹੀਂ ਹੈ। ਸੋ ਅਮੈਰਿਕਾ ਦਾ ਜਿਹੜਾ ਡੋਂਕੀ ਰੂਟ ਹੈ ਉਹ ਬੜਾ ਬਦਨਾਮ ਹੋ ਚੁੱਕਾ ਹੈ। ਇਸ 'ਤੇ ਫਿਲਮ ਵੀ ਬਣ ਚੁੱਕੀ ਹੈ, ਹੋਰ ਵੀ ਕਈ ਫਿਲਮਾਂ ਬਣੀਆਂ ਨੇ। ਮਾਲਟਾ ਕਾਂਡ ਲਈ ਇਨਸਾਫ ਲਈ ਲੜਦਿਆਂ ਬਲਵੰਤ ਸਿੰਘ ਖੇੜਾ ਦੁਨੀਆ ਤੋਂ ਚਲੇ ਗਏ ਨੇ। ਅਮੈਰਿਕਾ ਦੇ ਵਿੱਚ ਇਹ ਜਿਹੜਾ ਡੰਕੀ ਰੂਟ ਆ, ਭਾਰਤੀ ਪ੍ਰਵਾਸੀਆਂ ਦੀ ਨਜਾਇਜ਼ ਐਂਟਰੀ ਦਾ ਰਿਕਾਰਡ ਟੁੱਟ ਗਿਆ। 2024 ਦੇ ਮਾਰਚ ਮਹੀਨੇ ਤੱਕ 3 ਮਹੀਨੇ ਦੌਰਾਨ 43,152 ਭਾਰਤੀ ਬਾਰਡਰ ਟੱਪ ਕੇ ਅਮੈਰਿਕਾ ਪਹੁੰਚ ਚੁੱਕੇ ਨੇ। ਜਿਹੜੇ ਰਾਹਾਂ 'ਚ ਰੁਲਦੇ ਨੇ ਉਹਨਾਂ ਦਾ ਪਤਾ ਨਹੀਂ। ਸੋ ਅਮੈਰਿਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਨਜਾਇਜ਼ ਸ਼ਰਨਾਰਥੀਆਂ ਨਾਲ ਨਿਪਟਣ ਲਈ ਨਿਯਮ ਸਖਤ ਕਰਨ ਦਾ ਫੈਸਲਾ ਲਿਆ, ਕਿਉਂਕਿ ਮਜਬੂਰੀ ਹੋ ਗਈ ਹੈ। ਪਿਛਲੇ ਹਫ਼ਤੇ ਟਰੰਪ ਦਾ ਬਿਆਨ ਸੀ ਕਿ 2 ਕਰੋੜ ਨਜਾਇਜ਼ ਪ੍ਰਵਾਸੀਆਂ ਨੂੰ ਅਮੈਰਿਕਾ 'ਚੋਂ ਕੱਢ ਕੇ ਬਾਹਰ ਸੁੱਟਾਂਗਾ। ਉਸ ਮਜਬੂਰੀ 'ਚ ਬਾਈਡਨ ਨੂੰ ਵੀ ਐਕਸ਼ਨ ਲੈਣਾ ਪਿਆ। ਸੋ ਅਮੈਰਿਕਾ ਦੇ ਗ੍ਰਹਿ ਮੰਤਰਾਲੇ ਵੱਲੋਂ ਤਿਆਰ ਰਿਪੋਰਟ ਦੱਸਦੀ ਹੈ ਕਿ ਕਿਸੇ ਵੀ ਨਜਾਇਜ਼ ਪ੍ਰਵਾਸੀ ਦਾ ਕ੍ਰਿਮੀਨਲ ਰਿਕਾਰਡ ਪਾਏ ਜਾਣ 'ਤੇ ਅਮੈਰਿਕਾ ਉਸ ਨੂੰ ਸ਼ਰਨ ਮੰਗਣ ਦੇ ਲਈ ਐਪਲੀਕੇਸ਼ਨ ਹੀ ਨਹੀਂ ਲਾਉਣ ਦੇਵੇਗਾ। ਜੇ ਉਸ ਦਾ ਰਿਕਾਰਡ ਅਪਰਾਧਿਕ ਹੈ, ਉਸ ਨੂੰ ਸ਼ਰਨ ਹੀ ਨਹੀਂ ਮਿਲੇਗੀ ਜੇ ਉਸਦੇ ਕੋਈ ਮਰਡਰ ਜਾਂ ਕੋਈ ਹੋਰ ਕ੍ਰਿਮੀਨਲ ਰਿਕਾਰਡ ਹੈ। ਨਵੇਂ ਨਿਯਮਾਂ ਦੇ ਅਨੁਸਾਰ ਕ੍ਰਿਮੀਨਲ ਰਿਕਾਰਡ ਵਾਲੇ ਨਜਾਇਜ਼ ਸ਼ਰਨਾਰਥੀਆਂ ਨੂੰ ਉਹਨਾਂ ਦੇ ਮੂਲ ਦੇਸ਼ ਦੇ ਵਿੱਚ ਡਿਪੋਰਟ ਕੀਤਾ ਜਾਏਗਾ, ਜਾਣੀ ਇੰਡੀਆ ਤੋਂ ਆਇਓ ਚੱਕ ਕੇ ਇੰਡੀਆ 'ਚ। ਰਿਸ਼ੀ ਸੋਨਕ ਨੇ ਤਾਂ ਚੱਕ ਕੇ ਰਵਾਂਡਾ 'ਚ ਸਿੱਟ ਦਿੱਤੇ ਨਾ 5253 ਭਾਰਤੀ। ਤੇ ਹੁਣ ਅਮੈਰਿਕਾ ਦੇ ਵਿੱਚ ਆਉਣ ਵਾਲੇ ਨਜਾਇਜ਼ ਪ੍ਰਵਾਸੀਆਂ ਨੂੰ ਸ਼ਰਨ ਦੇ ਲਈ ਐਪਲੀਕੇਸ਼ਨ ਦੇ ਨਿਪਟਾਰੇ ਤੱਕ ਅਮੈਰਿਕਾ ਦੇ ਵਿੱਚ ਰਹਿਣ ਦੀ ਆਗਿਆ ਹੋਵੇਗੀ। ਲੇਕਿਨ ਦੇਖਣ ਦੇ ਵਿੱਚ ਆਉਂਦਾ ਕਿ ਨਜਾਇਜ਼ ਪ੍ਰਵਾਸੀ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਅਮੈਰਿਕਾ ਦੇ ਵਿੱਚ ਗਾਇਬ ਹੋ ਜਾਂਦੇ ਨੇ ਕਿ ਸਾਲਾਂ ਤੱਕ ਫਿਰ ਅਮੈਰਿਕਾ ਦੇ ਵਿੱਚ ਰਹਿੰਦੇ ਨੇ। ਕੁਝ ਮਾਮਲਿਆਂ ਦੇ ਵਿੱਚ ਇਹ ਲੋਕ ਨਜਾਇਜ਼ ਦਸਤਾਵੇਜ਼ ਵੀ ਤਿਆਰ ਕਰ ਲੈਂਦੇ ਨੇ ਤੇ ਇਹਨਾਂ ਦਾ ਫਿਰ ਬਚ ਬਚਾਅ ਹੋ ਜਾਂਦਾ ਹੈ। ਸੋ ਜਿਸ ਤਰ੍ਹਾਂ 43,152 ਭਾਰਤੀ 3 ਮਹੀਨਿਆਂ 'ਚ ਹਿਸਾਬ ਲਾ ਲਓ ਕਿ 13-13 ਹਜ਼ਾਰ ਰੁਪਈਆ, 13-13 ਮਤਲਬ 43,000 ਬੰਦਾ ਗਿਆ, 13-13, 14-14 ਹਜ਼ਾਰ ਬੰਦਾ ਇੱਕ ਮਹੀਨੇ 'ਚ ਜਿਹੜਾ ਹੈਗਾ ਅਮੈਰਿਕਾ ਪਹੁੰਚ ਰਿਹਾ ਨਜਾਇਜ਼। ਜਿਹੜੇ ਰਾਹਾਂ 'ਚ ਰੁਕੇ ਹੋਏ ਨੇ, ਜਿਹੜੇ ਜੰਗਲਾਂ 'ਚ ਖੱਪ ਗਏ ਵਿਚਾਰੇ, ਉਹਨਾਂ ਦਾ ਪਤਾ ਨਹੀਂ। ਹੁਣ ਤਾਂ ਵੀਡੀਓਜ਼ ਆਉਂਦੀਆਂ ਨੇ, ਇਹ ਡੌਂਕੀ ਰੂਟ 'ਤੇ ਕੀ ਕੁਛ ਵਾਪਰਦਾ। ਸੋ ਇਸ ਸਿਲਸਿਲੇ ਵਿੱਚ ਉਹ ਜਿਹੜਾ ਤਰਾਸਦੀ ਵਾਪਰਦੀ ਹੈ, ਉਸ ਦੇ ਵਿੱਚ ਜੇ ਦੇਖਿਆ ਜਾਵੇ ਐਂਟਰੀ ਦੇ ਵਾਸਤੇ 80 ਲੱਖ ਰੁਪਏ ਤੱਕ ਵਸੂਲਦੇ ਨੇ ਮੈਕਸੀਕੋ ਬਾਰਡਰ 'ਤੇ। ਅਤੇ ਇਸ ਸਿਲਸਿਲੇ ਦੇ ਵਿੱਚ ਉਹ ਜਿਹੜਾ ਮਾਫੀਆ ਸਿਲਸਿਲਾ ਚੱਲਦਾ ਕਿ ਉਹ ਇਕੱਠਾ ਕੇਡਰ ਨਿਕਲਦਾ। 2023 ਦੇ ਵਿੱਚ 96,917 ਭਾਰਤੀ ਨਜਾਇਜ਼ ਤਰੀਕੇ ਨਾਲ ਅਮੈਰਿਕਾ 'ਚ ਦਾਖਲ ਹੋਏ ਸੀ ਇੱਕ ਸਾਲ ਦੇ ਵਿੱਚ। 96,917 ਇੱਕ ਸਾਲ ਦੇ ਵਿੱਚ ਇੰਡੀਅਨ ਗੈਰ ਕਾਨੂੰਨੀ ਤਰੀਕੇ ਨਾਲ ਅਮੈਰਿਕਾ ਦੇ ਵਿੱਚ ਵੜੇ ਸੀ 2023 ਦੇ ਵਿੱਚ 96,917, ਅਤੇ ਇਹ 3 ਮਹੀਨਿਆਂ 'ਚ 43,152, ਮਤਲਬ ਰਿਕਾਰਡ ਕਿੱਥੇ ਪਹੁੰਚ ਗਿਆ। ਸੋ ਅਮੈਰਿਕਾ ਦੇ ਵਿੱਚ ਘੁਸਪੈਠ ਕਰਾਉਣ ਵਾਸਤੇ ਰੈਕਟ ਜਿਹੜਾ ਤਿੰਨ ਸਟੇਜਾਂ ਵਾਲਾ ਜਾਲ ਬੁਣਦੇ ਨੇ, ਤਿੰਨ ਸਟੇਜਾਂ ਹੁੰਦੀਆਂ ਨੇ। ਭਾਰਤ ਅਤੇ ਹੋਰ ਦੇਸ਼ਾਂ ਦੇ ਵਿੱਚ ਫੈਲੇ ਇਹ ਏਜੰਟ ਇਸ ਨੂੰ ਕੰਟਰੋਲ ਕਰਦੇ ਨੇ। ਪਹਿਲੀ ਸਟੇਜ ਦੇ ਵਿੱਚ ਖਾਸ ਕਰਕੇ ਗੁਜਰਾਤ ਅਤੇ ਪੰਜਾਬ ਦੇ ਵਿੱਚ ਜਿਹੜਾ ਇਹ ਤਕਰੀਬਨ ਪ੍ਰਤੀ ਵਿਅਕਤੀ ਰੇਟ 70-70, 80-80 ਲੱਖ ਰੁਪਏ ਤੱਕ ਪਹੁੰਚ ਜਾਂਦਾ ਹੈ। 40-50 ਤਾਂ ਵਾਜਬ ਰੇਟ ਹੈ। ਦੂਜੀ ਸਟੇਟ 'ਤੇ ਇਹ ਲੋਕ ਦੁਬਈ, ਫਰਾਂਸ ਜਾਂ ਵੈਸਟ ਇੰਡੀਜ਼ ਜਾਂ ਹੋਰ ਕੈਰਬੀਅਨ ਦੇਸ਼ਾਂ ਤੱਕ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ। ਤੀਜੀ ਸਟੇਜ ਇਹਦੇ 'ਚ ਸਭ ਤੋਂ ਸਖਤ ਇਹ ਹੈ ਕਿ ਮੈਕਸੀਕੋ ਜਾਂ ਕੈਨੇਡਾ ਬਾਰਡਰ ਦੇ ਰਾਹੀਂ ਇਹ ਘੁਸਪੈਠ ਕਰਾਈ ਜਾਂਦੀ ਹੈ। ਮੀਲਾਂ ਤੱਕ, ਕਿਲੋਮੀਟਰਾਂ ਤੱਕ ਇਹਨਾਂ ਨੂੰ ਪੈਦਲ ਬਰਫ਼ਾਂ ਦੇ ਵਿੱਚ ਸਫ਼ਰ ਤੈਅ ਕਰਨਾ ਪੈਂਦਾ ਹੈ ਅਤੇ ਕਈ ਇਸ ਦੌਰਾਨ ਜਮਾ ਦੇਣ ਵਾਲੀਆਂ ਠੰਡਾਂ 'ਚ ਇਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਸੋ ਇਸ ਸੰਬੰਧੀ ਕੈਨੇਡਾ ਬਾਰਡਰ ਦੇ ਰਾਹੀਂ ਤਕਰੀਬਨ 30,010 ਕੈਨੇਡੀਅਨ ਜਿਹੜੇ ਨੇ ਭਾਰਤੀ ਨੇ ਪਿਛਲੇ ਸਾਲ 2023 ਦੇ ਵਿੱਚ 30,000 ਬੰਦਾ ਕੈਨੇਡਾ ਬਾਰਡਰ ਦੇ ਰਾਹੀਂ ਅਮੈਰਿਕਾ 'ਚ ਐਂਟਰ ਹੋਇਆ, ਜਦੋਂ ਕਿ 66,907 ਬੰਦਾ ਜਿਹੜਾ ਉਹ ਅਮੈਰਿਕਾ ਦੇ ਵਿੱਚ ਦਾਖਲ ਹੋਣ ਵਾਸਤੇ ਮੈਕਸੀਕੋ ਬਾਰਡਰ ਦਾ ਸਹਾਰਾ ਲੈਂਦਾ ਹੈ। ਇਸ ਦੌਰਾਨ 30,000 ਕੈਨੇਡਾ ਰਾਹੀਂ ਅਤੇ 66,000 ਮੈਕਸੀਕੋ ਰਾਹੀਂ ਅਮੈਰਿਕਾ ਦੇ ਵਿੱਚ ਐਂਟਰ ਹੋਇਆ ਇੱਕ ਸਾਲ ਦੇ ਦੌਰਾਨ। ਸੋ ਇਹ ਸਥਿਤੀ ਹੈ ਅਤੇ ਉੱਥੇ ਪੱਕੇ ਹੋਣ ਦਾ ਚਾਂਸ ਕੋਈ ਨਹੀਂ, ਸਮਾਂ ਬਹੁਤ ਲੱਗਦਾ ਹੈ। ਜੇ ਕੋਈ ਸੰਭਾਲ ਲਵੇ ਆਪਣਾ ਤਾਂ ਠੀਕ ਹੈ, ਨਹੀਂ ਤਾਂ ਹੱਡੀਆਂ ਵੀ ਵਾਪਸ ਨਹੀਂ ਆਉਂਦੀਆਂ। ਹੁਣ ਜਿਵੇਂ ਬਾਈਡਨ ਸਰਕਾਰ ਜਿਹੜੇ ਕ੍ਰਿਮੀਨਲ ਸ਼ਰਨ ਲੈਂਦੇ ਨੇ ਜਾਂ ਜਿਨ੍ਹਾਂ ਦਾ ਰਿਕਾਰਡ ਅਪਰਾਧਿਕ ਹੈ, ਉਹਨਾਂ ਨੂੰ ਸ਼ਰਨ ਨਹੀਂ ਮਿਲੇਗੀ। ਹੋਰ ਬੜੀਆਂ ਸਖਤੀਆਂ ਬਾਈਡਨ ਪ੍ਰਸ਼ਾਸਨ ਕਰ ਰਿਹਾ, ਕਿਉਂਕਿ ਗੈਰ ਕਾਨੂੰਨੀ ਪ੍ਰਵਾਸ ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਹਾਲਤ ਪੇਤਲੀ ਪੈ ਚੁੱਕੀ ਹੈ, ਪਤਲੀ ਪੈ ਚੁੱਕੀ ਹੈ, ਅਤੇ ਕੈਨੇਡਾ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਸਿਟੀਜ਼ਨ ਨੇ, ਉਹ ਵੀ ਕੋਸ਼ਿਸ਼ ਕਰਦੇ ਨੇ ਕਿ ਅਮੈਰਿਕਾ ਜਾ ਕੇ ਹੀ ਵਸਿਆ ਜਾਵੇ, ਅਤੇ ਇਸ ਕਰਕੇ ਇੱਕ ਤਾਂ ਉਹ ਵੀ ਪ੍ਰੈਸ਼ਰ ਹੈ ਅਮੈਰਿਕਾ 'ਤੇ। ਇੱਕ ਗੈਰ ਕਾਨੂੰਨੀ ਪ੍ਰਵਾਸ ਜੇ 90,000 ਬੰਦਾ ਇੰਡੀਆ ਤੋਂ ਜਾਂਦਾ ਹੈ, ਤੁਸੀਂ ਹਿਸਾਬ ਲਾ ਲਓ ਕਿ ਬਾਕੀ ਮੁਲਕਾਂ 'ਚੋਂ ਕਿੰਨੇ ਜਾਂਦੇ ਹੋਣਗੇ।
ਅਤੇ ਉਹ ਵੀ ਉੱਥੇ ਫਿਰ ਨਜਾਇਜ਼ ਸਮੱਸਿਆ ਦਾ ਕਾਰਨ ਜਿਹੜਾ ਬਣਦਾ। ਸੋ ਇਹ ਸੀ ਰਿਪੋਰਟ ਗੈਰ ਕਾਨੂੰਨੀ ਕਬੂਤਰਬਾਜ਼ੀ ਦੀ, ਕਿਉਂਕਿ ਅਮੈਰਿਕਾ ਪ੍ਰਤੀ ਸਾਡਾ ਪਹਿਲਾਂ ਤੋਂ ਹੀ ਰੁਝਾਨ ਰਿਹਾ ਕਿ ਅਮੈਰਿਕਾ ਰੁਪਈਆਂ ਵਾਲਾ ਮੁਲਕ ਹੈ। ਪਰ ਆ ਬਾਈ ਜੀ ਜਿੰਨੇ ਜੁੜਦੇ ਨੇ ਰੋਜ਼ ਦੱਸਦੇ ਹੀ ਨੇ, ਆ ਭਾਨ ਸਿੰਘ ਗਰੇਵਾਲ ਹੋਰੀ ਜਾਂ ਹੋਰ ਸਾਰੇ ਵੀਰ ਸਿਕੰਦਰ ਔਜਲਾ ਹੋਰੀ ਦੱਸਦੇ ਹੀ ਨੇ ਕਿ ਕਿਵੇਂ ਟਰੱਕਾਂ ਦੇ ਭਾੜੇ ਘਟੇ ਨੇ, ਕਿਵੇਂ ਘਰ ਐਡੇ ਐਡੇ ਮਹਿੰਗੇ ਹੋ ਗਏ ਨੇ, ਰੋਜ਼ਮੱਰਾ ਟੈਕਸ ਇੰਨਾ ਕੁਛ ਹੋ ਰਿਹਾ, ਬਚਦਾ ਕੁਛ ਨਹੀਂ ਹੈ, ਘੜੇ 'ਚੋਂ ਘੜਾ ਵੀ ਨਹੀਂ ਭਰਦਾ, ਸਥਿਤੀ ਇਹ ਹੈ। ਪਰ ਇਸ ਤਰ੍ਹਾਂ ਉਹ ਬੋਲੀਆਂ ਨੇ ਨਾ, ਉਹ ਨਹੀਂ ਟਿਕਣ ਦਿੰਦੀਆਂ ਕਿ ਆਉਂਦੀ ਕੁੜੀਏ ਜਾਂਦੀ ਕੁੜੀਏ ਪਾਣੀ ਡੋਲ੍ਹਿਆ ਤਿਲਕਣ ਨੂੰ, ਵੀਰੇ ਉੱਠ ਗਏ ਰੁਪਈਆਂ ਵਾਲੀ ਮਿਰਕਣ ਨੂੰ। ਸੋ ਉਹ ਸਿਲਸਿਲਾ ਨਾ ਉਸ ਨੇ ਬਹੁਤ ਸਾਰਾ ਵਹਿਮ ਜਿਹੜਾ ਹੈਗਾ ਵਧਾਇਆ ਹੋਇਆ, ਜਿਸ ਤਰ੍ਹਾਂ ਸਾਨੂੰ ਲੱਗਦਾ ਕਿ ਅਮੈਰਿਕਾ 'ਚ ਜਾ ਕੇ ਤਾਂ ਪਤਾ ਨਹੀਂ ਰੜਕੇ ਨਾਲ ਹੀ ਡਾਲਰ ਹੂੰਝਣੇ ਪੈਣੇ ਆ। ਸੋ ਉਹ ਸਿਲਸਿਲਾ ਕਿਤੇ ਨਾ ਕਿਤੇ ਫਿਰ ਸਾਨੂੰ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਪ੍ਰਵਾਸ ਪ੍ਰਤੀ ਉਤਸ਼ਾਹਤ ਵੀ ਕਰਦਾ ਹੈ। ਸੋ ਇਹ ਸੀ ਰਿਪੋਰਟ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30, ਤੇ ਇਸ ਦੌਰਾਨ ਤੁਸੀਂ ਆਪਣਾ ਇਹਨਾਂ ਪ੍ਰੋਗਰਾਮਾਂ ਦਾ ਲਿੰਕ 9876309655 ਤੇ ਮੰਗਵਾ ਸਕਦੇ ਹੋ, 9876309655।